ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਅਖਰੋਟ ਦਾ ਡਰਾਈ ਗੁੜ। ਪਾਈਆ ਗੁੜ ਲੈ ਲਿਆ। ਅਖਰੋਟ ਮੈਂ ਛੋਟੇ ਛੋਟੇ ਬਰੀਕ ਬਰੀਕ ਕੱਟ ਲਏ। ਅਜਮੈਣ ਜਿਹੜੀ ਲਈ ਆ, ਉਹ ਦੇਸੀ ਘਿਓ ਵਿੱਚ ਭੁੰਨੀ ਆ ਪਹਿਲਾਂ, ਅਤੇ ਇੱਕ ਦੇਸੀ ਘਿਓ ਚਾਹੀਦਾ। ਇਹ ਚਾਰੇ ਚੀਜ਼ਾਂ ਦਾ ਆਪਾਂ ਇੱਕ ਡਰਾਈ ਗੁੜ ਬਣਾਵਾਂਗੇ। ਜਿਹੜਾ ਗੁੜ ਵਾ, ਇਹਨੂੰ ਆਪਾਂ ਥੋੜ੍ਹਾ ਜਿਹਾ ਪੀਸ ਲਾਂਗੇ, ਕੁੱਟ ਲਵਾਂਗੇ। ਹੁਣ ਇੱਕ ਕੜਾਹੀ ਲੈ ਲਈ। ਕੜਾਹੀ ਵਿੱਚ ਆਪਾਂ ਇਹ ਜਿਹੜਾ ਗੁੜ ਕੁੱਟਿਆ ਹੋਇਆ, ਇਹ ਪਾ ਦੇਵਾਂਗੇ। ਗੈਸ ਸਲੋ ਰੱਖਣਾ ਵਾ, ਤੇਜ਼ ਨਹੀਂ ਰੱਖਣਾ, ਨਹੀਂ ਗੁੜ ਕਾਲਾ ਹੋ ਜੂ। ਇਹਦੇ ਵਿੱਚ ਪਾਣੀ ਆਪਾਂ ਬਿਲਕੁਲ ਨਹੀਂ ਪਾਉਣਾ, ਇਕੱਲੇ ਗੁੜ ਨੂੰ ਹੀ ਆਪਾਂ ਪਿਘਲਾਉਣਾ। 2 ਚਮਚ ਦੇਸੀ ਘਿਓ ਦੇ ਪਾ ਕੇ ਇਹਨੂੰ ਆਪਾਂ ਸਲੋ ਅੱਗ 'ਤੇ ਪਿਘਲਾ ਲੈਣਾ ਗੁੜ ਨੂੰ। ਪਾਣੀ ਬਿਲਕੁਲ ਨਹੀਂ ਪਾਉਣਾ। ਆਪਾਂ ਡਰਾਈ ਗੁੜ ਬਣਾਉਣਾ, ਗੱਚਕ ਨਹੀਂ ਬਣਾਉਣੀ ਹੈਗੀ। ਸਾਰੀਆਂ ਗੁਠਲੀਆਂ ਗੁੜ ਦੀਆਂ ਆਪਾਂ ਮੈਸ਼ ਕਰ ਲਵਾਂਗੇ, ਤੋੜ ਲਵਾਂਗੇ। ਹਾਂਜੀ, ਦੇਖੋ ਗੁੜ ਦਾ ਕਲਰ ਵੀ ਚੇਂਜ ਹੋ ਗਿਆ ਥੋੜ੍ਹਾ ਜਿਹਾ ਅਤੇ ਇਹ ਗੁੜ ਸਾਰਾ ਆਪਣਾ ਪਿਘਲ ਗਿਆ। ਸਰਦੀਆਂ ਵਿੱਚ ਇਹ ਗੁੜ ਬਣਾਓ ਅਤੇ ਖਾਓ। ਇਹਦੇ ਵਿੱਚ ਆਪਾਂ ਨੇ 2 ਚਮਚ ਅਜਮੈਣ ਦੇ ਪਾਏ ਆ, ਜਿਹੜੀ ਦੇਸੀ ਘਿਓ 'ਚ ਭੁੰਨ ਕੇ ਰੱਖੀ ਹੋਈ ਸੀ। ਅਖਰੋਟ ਵੀ ਜਿਹੜੇ ਦੇਸੀ ਘਿਓ 'ਚ ਆਪਾਂ ਨੇ ਭੁੰਨੇ ਆ ਪਹਿਲਾਂ, ਕੱਚੇ ਨਹੀਂ ਪਾਉਣੇ ਅਖਰੋਟ। ਹਾਂਜੀ, ਹੁਣ ਇਹ ਸਾਰਾ ਆਪਣਾ ਪੱਕ ਗਿਆ ਵਾ, ਗੁੜ ਵੀ ਪੱਕ ਗਏ, ਅਖਰੋਟ ਵੀ। ਅਤੇ ਹੁਣ ਆਪਾਂ ਮੋਲਡ ਲਵਾਂਗੇ। ਮੋਲਡ ਦੇ ਵਿੱਚ ਆਪਾਂ ਨੇ ਘਿਓ ਲਾ ਲਿਆ। ਹੁਣ ਆਪਾਂ ਜਿਹੜਾ ਗੁੜ ਆ, ਇਹਦੇ ਵਿੱਚ ਪਾ ਦੇਵਾਂਗੇ।
ਹਾਂਜੀ, ਕੜਛੀ ਨਾਲ ਆਪਾਂ ਸਾਰਾ ਇਹਦੇ ਵਿੱਚ ਗੁੜ ਆਪਾਂ ਪਾ ਲਵਾਂਗੇ। ਅਖਰੋਟ ਵਾਲਾ ਗੁੜ ਆਪਣਾ ਤਿਆਰ ਆ ਜੀ। ਸਰਦੀਆਂ ਵਿੱਚ ਇਹ ਚੀਜ਼ ਬਣਾ ਕੇ ਖਾਓ। ਸਰਦੀ ਤੋਂ ਬਚੋ। ਹਾਂਜੀ, ਆਪਾਂ ਮੋਲਡ ਦੇ ਵਿੱਚ ਪਾ ਲਿਆ ਗੁੜ। ਹੁਣ ਇਹਦੇ ਉੱਤੇ ਆਪਾਂ ਥੋੜ੍ਹੇ ਜਿਹੇ ਅਖਰੋਟ ਲਾ ਦੇਵਾਂਗੇ। ਗਰਮ ਗਰਮ ਦੇ ਉੱਪਰ ਹੀ ਲਾਉਣੇ ਆ, ਕਿ ਇਹ ਵਿੱਚ ਸੁੱਕੇ 'ਤੇ ਨਹੀਂ ਲਾਉਣੇ, ਗਰਮ ਦੇ ਵਿੱਚ ਹੀ ਲਾਉਣੇ ਆ। ਮਗਜ, ਅਖਰੋਟ, ਮਗਜ ਅਤੇ ਤਿਲ, ਤਿੰਨੇ ਕੁਛ ਆਪਾਂ ਨੇ ਉੱਪਰ ਦੀ ਲਗਾ ਦੇਣੇ ਆ। ਹਾਂਜੀ, ਹੁਣ ਇਹਨੂੰ ਆਪਾਂ 2 ਮਿੰਟ ਲਈ ਗੁੜ ਨੂੰ ਡਰਾਈ ਹੋਣ ਦੇਵਾਂਗੇ, ਫਿਰ ਇਹਨਾਂ ਨੂੰ ਆਪਾਂ ਮੋਲਡ ਦੇ ਵਿੱਚੋਂ ਕੱਢ ਲਵਾਂਗੇ। ਹਾਂਜੀ, ਦੇਖੋ ਜੀ, ਗੁੜ ਆਪਣਾ ਸੁੱਕ ਗਿਆ। ਕਿੰਨੀ ਵਧੀਆ ਪੀਸੀ ਬਣ ਕੇ ਤਿਆਰ ਹੋਈ ਆ। ਤੁਸੀਂ ਵੀ ਘਰ ਵਿੱਚ ਇੱਦਾਂ ਹੀ ਬਣਾਇਓ। ਪਾਣੀ ਬਿਲਕੁਲ ਨਹੀਂ ਪਾਇਓ ਤਾਂ ਇਹ ਇੱਦਾਂ ਬਣੂ, ਨਹੀਂ ਇਹ ਆਪਣੀ ਜਿਹੜੀ ਪੀਸ ਆ ਇਹ ਟੁੱਟ ਜਾਊਗਾ, ਜੁੜਨਾ ਨਹੀਂ ਹੈਗਾ। ਹਾਂਜੀ, ਆਪਣੀ ਹੁਣ ਬਣ ਕੇ ਤਿਆਰ ਆ ਗੁੜ। ਤੁਸੀਂ ਵੀ ਆਪਣੇ ਘਰ ਵਿੱਚ ਇੱਦਾਂ ਹੀ ਬਣਾਇਓ। ਮੈਨੂੰ ਕਮੈਂਟ ਰਾਹੀਂ ਦੱਸਿਓ ਕਿੱਦਾਂ ਦਾ ਬਣਿਆ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ।